ਲਾਉਣ ਵਾਲੇ ਲੋਕਾਂ 'ਚ ਹੁੰਦਾ ਸੀਗਾ। ਕਈ ਵਾਰ ਜੇਲ੍ਹ ਗਏ, ਕਈ ਵਾਰ ਕੁੱਟਾਂ ਮਾਰਾਂ ਖਾਧੀਆਂ। ਮੈਨੂੰ ਲੱਗਦਾ ਵੀ ਜਿੰਨਾ ਕਿਸਾਨ ਹਿੱਤਾਂ ਦੀ ਤਰਜਮਾਨੀ ਇਸ ਸਰਕਾਰ ਦੇ ਦੌਰਾਨ ਹੋਈ ਹੈ, ਪਿਛਲੇ ਸਾਲ 20 ਰੁਪਏ ਗੰਨੇ ਦਾ ਰੇਟ 'ਚ ਵਾਧਾ ਕੀਤਾ ਸੀਗਾ ਬਿਨਾਂ ਡਿਮਾਂਡ ਤੋਂ, ਕਿਸੇ ਨੇ ਕਿਹਾ ਹੀ ਨਹੀਂ ਵੀ ਸਾਡੀ ਗੰਨੇ ਦਾ ਰੇਟ ਵਧਾਓ, ਤੇ 11 ਰੁਪਏ ਐਰਕਾਂ ਕਰਤਾ। ਯਾਨੀ 19 ਮਹੀਨਿਆਂ ਦੇ ਅੰਦਰ 31 ਰੁਪਏ ਗੰਨੇ ਦਾ ਜਿਹੜਾ ਰੇਟ ਵਧਿਆ ਤੇ ਇਸ ਵੇਲੇ ਸਾਰੇ ਦੇਸ਼ ਦੇ ਅੰਦਰ ਸਭ ਤੋਂ ਵੱਧ ਰੇਟ ਜਿਹੜਾ ਉਹ ਪੰਜਾਬ 'ਚ ਹੈ।
ਪੰਜਾਬ 'ਚ।
ਸੋ ਮੈਨੂੰ ਲੱਗਦਾ ਵੀ ਔਰ ਫਿਰ ਜਿੰਨਾ ਵੀ ਸਰਕਾਰ ਵੱਲ ਬਕਾਇਆ ਸੀਗਾ, ਸਰਕਾਰੀ ਮਿੱਲਾਂ ਵੱਲ ਕਿਸਾਨ ਦੇ ਗੰਨੇ ਦਾ ਬਕਾਇਆ, ਇਹ ਬਕਾਇਆ ਉਹਨਾਂ ਸਰਕਾਰਾਂ ਦੇ ਵੇਲੇ ਦਾ ਜਿਹੜੀਆਂ ਸਰਕਾਰਾਂ ਮਤਲਬ ਪਿਛਲੇ 5 ਜਾਂ 10 ਸਾਲ ਪੰਜਾਬ 'ਚ ਰਹੀਆਂ ਨੇ।
ਹੂੰ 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 ਜੀ
ਸੋ ਉਹ ਵੀ ਸਰਕਾਰ ਨੇ ਆਪਣੇ ਜ਼ਿੰਮੇ ਲਿਆ। ਮੈਂ ਹੋਰ ਕਹਾਂ ਕਿ ਨਰਮੇ ਦਾ ਜਦੋਂ ਫਸਲ ਖਰਾਬ ਹੋਈ ਹੈ, ਮੇਬੀ ਪੀਲੀ ਜਾਂ ਕਿਹੜੀ ਸੁੰਡੀ ਪਈ ਸੀਗੀ, ਤਾਂ ਉਹ ਕਾਂਗਰਸ ਸਰਕਾਰ ਵੇਲੇ ਦੀ ਟੈਨਿਓਰ ਸੀਗੀ, ਤੇ ਉਹ ਵੀ ਜਿਹੜਾ ਨਰਮੇ ਦਾ ਮੁਆਵਜ਼ਾ ਜਿਹੜਾ ਉਹ ਮਾਨਯੋਗ ਮੁੱਖ ਮੰਤਰੀ ਜੀ ਨੇ ਆਪਣੀ ਸਰਕਾਰ ਆਉਣ ਤੋਂ ਬਾਅਦ ਕਿਸਾਨਾਂ ਨੂੰ ਦਿੱਤਾ।
ਜੀ
ਸੋ ਚਾਹੇ ਗੰਨੇ ਦਾ ਸਵਾਲ ਹੈ, ਚਾਹੇ ਨਰਮੇ ਦਾ ਸਵਾਲ ਹੈ, ਚਾਹੇ ਵੈਲਿਊ ਕੱਟ ਲਾਇਆ ਕੇਂਦਰ ਨੇ ਉਹਦੀ ਭਾਰ ਚੱਕਣ ਦਾ ਸਵਾਲ ਹੈ, ਮਾਨਯੋਗ ਮੁੱਖ ਮੰਤਰੀ ਲਗਾਤਾਰ ਇਹਦੇ ਉੱਤੇ ਬੜਾ ਸੰਜੀਦਾ ਨੇ, ਬੜਾ ਗੰਭੀਰ ਨੇ ਔਰ ਹਰ ਸਮੇਂ ਕਿਸਾਨ ਹਿੱਤਾਂ ਦੀ ਮਤਲਬ ਤਰਜਮਾਨੀ ਕੀਤੀ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਅੰਦਰ ਇਹ ਮੇਰੇ ਮੁਤਾਬਕ ਪਹਿਲੀ ਸਰਕਾਰ ਹੈ ਜਿਹਦੇ ਮੁੱਖ ਮੰਤਰੀ ਇੰਨੇ ਐਨਰਜਿਕ ਢੰਗ ਦੇ ਨਾਲ ਤੇ ਇੰਨਾ ਫਾਸਟ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਹੇ ਆ।
ਹੂੰ ਹੂੰ
ਮਤਲਬ ਇੱਕ ਕੋਸ਼ਿਸ਼ ਹੈ ਕਿ ਧਰਨੇ ਲੱਗਣੇ ਬੰਦ ਹੋ ਜਾਣ, ਜਿਹੜੀਆਂ ਮੰਗਾਂ ਨੂੰ ਲੈ ਕੇ ਪਹਿਲਾਂ ਇਹਨਾਂ ਨੂੰ ਸੌਰਟ ਆਊਟ ਕਰ ਦਿੱਤਾ ਜਾਏ।
ਮੈਨੂੰ ਲੱਗਦਾ ਵੀ ਵੈਸੇ ਡੈਮੋਕ੍ਰੈਟਿਕ ਰਾਈਟ ਹੈ
ਹੂੰ ਹੂੰ
ਹੂੰ
ਧਰਨੇ ਲੱਗਣੇ, ਹਰ ਇੱਕ ਵਰਗ ਨੂੰ ਸਾਡੇ ਸੰਵਿਧਾਨ ਦੇ ਅੰਦਰ ਰਾਈਟ ਹੈਗਾ ਉਹ ਧਰਨਾ ਲਾਵੇ, ਪਰ ਬਹੁਤ ਸਾਰੀਆਂ ਗੱਲਾਂ ਜਦੋਂ ਸਰਕਾਰ ਸੁਣਨ ਲਈ ਤਿਆਰ ਹੈ,
ਹੂੰ
ਹੂੰ
ਜਾਂ ਤਾਂ ਹੁੰਦਾ ਵੀ ਸਰਕਾਰ ਭੱਜ ਰਹੀ ਹੈ, ਸਰਕਾਰ ਗੱਲ ਨਹੀਂ ਸੁਣਦੀ, ਜਦੋਂ ਸਰਕਾਰ ਸੁਣਨ ਲਈ ਤਿਆਰ ਆ ਤੇ ਸਾਨੂੰ ਬਹਿ ਕੇ ਸ਼ਾਰਟ ਆਊਟ ਕਰਨੇ ਚਾਹੀਦੇ ਆ।
ਬਿਲਕੁਲ ਬਿਲਕੁਲ। ਫਿਰ ਨਹੀਂ ਲੱਗਣੀ। ਠੀਕ। ਦੋ ਮਹਿਕਮੇ ਹੋਰ ਤੁਹਾਡੇ ਕੋਲ ਬੇਹੱਦ ਖਾਸ ਨੇ, ਫੋਰੈਸਟ ਤੇ ਵਾਈਲਡ ਲਾਈਫ। ਫੋਰੈਸਟ ਦੀ ਗੱਲ ਕਰੀਏ, ਜੰਗਲਾਤ ਦਾ ਏਰੀਆ ਪੰਜਾਬ ਦੇ ਵਿੱਚ ਰਕਬਾ ਜਿਹੜਾ ਹੈਗਾ ਉਹ ਘਟਦਾ ਜਾ ਰਿਹਾ ਹੈ। ਆਪਣੇ ਆਪ ਵਿੱਚ ਸਭ ਤੋਂ ਵੱਡੀ ਟੈਨਸ਼ਨ, ਔਰ ਇਹ ਇਕੱਲਾ ਲੱਗਦਾ ਕਿ ਸ਼ਾਇਦ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਇਹ ਚਿੰਤਾ ਕਿਤੇ ਨਾ ਕਿਤੇ ਹੈਗੀ ਹੈ ਕਿ ਜੇਕਰ ਹਰਿਆਲੀ ਘਟੀ ਤਾਂ ਫਿਰ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਦੇਵਾਂਗੇ?
ਜੀ ਚੌਹਾਨ ਜੀ, ਬੜਾ ਮੇਜਰ ਤੁਸੀਂ ਮੈਂ ਸਮਝਦਾ ਵੀ ਧੁਖਤੀ ਰਗ ਦੇ ਉੱਤੇ ਤੁਸੀਂ ਹੱਥ ਰੱਖਿਆ। ਫੋਰੈਸਟ ਕੱਲਾ ਇੱਕ ਮੰਤਰੀ ਦਾ ਹੀ ਇਹਦੇ ਨਾਲ ਵਿਸ਼ਾ ਨਹੀਂ ਜੁੜਿਆ ਜਾਂ ਸਰਕਾਰ ਦਾ ਜੁੜਿਆ।
ਹੂੰ
ਮੈਂ ਜੋ ਮਹਿਸੂਸ ਕਰਦਾ ਕਿ ਸਾਡੀ ਸੁਸਾਇਟੀ ਦੀ ਇਹ ਲੋੜ ਹੈਗੀ ਹੈ।
ਹੂੰ
ਪੰਜਾਬ ਕਿਉਂਕਿ ਖੇਤੀਬਾੜੀ ਪ੍ਰਧਾਨ ਸਟੇਟ ਹੈਗਾ ਆ ਤੇ ਜੰਗਲ ਇੱਥੇ ਪਹਿਲੋਂ ਹੀ ਘੱਟ ਨੇ।
ਹੂੰ
ਸੋ ਪੰਜਾਬ ਦੇ ਅੰਦਰ 3.5% ਜਿਹੜੀ ਜੰਗਲ ਹੈਗਾ, ਸੋ ਸਰਕਾਰ ਨੇ 2030 ਤੱਕ ਇਹਨੂੰ 7% ਕਰਨ ਦਾ ਪੰਜਾਬ ਦੇ ਵਿੱਚ ਟਾਰਗੇਟ ਮਿੱਥਿਆ।
ਹੂੰ ਹੂੰ
ਸੋ ਇਹਦੇ ਤਹਿਤ ਜਿਹੜੀਆਂ ਸਾਡੀਆਂ ਵੱਖੋ ਵੱਖਰੀਆਂ ਯੋਜਨਾਵਾਂ ਨੇ, ਸਾਡੀ ਕੈਂਪਾਂ ਦੀ ਯੋਜਨਾ ਹੈ, ਸਾਡੀ ਗ੍ਰੀਨ ਪੰਜਾਬ ਯੋਜਨਾ ਹੈ, ਸਾਡਾ ਗ੍ਰੀਨ ਮਿਸ਼ਨ ਇੰਡੀਆ ਦੀ ਯੋਜਨਾ ਆ।
ਹੂੰ ਹੂੰ
ਸੋ ਵੱਖੋ ਵੱਖਰੀਆਂ ਯੋਜਨਾਵਾਂ ਦੇ ਤਹਿਤ ਅਸੀਂ ਪੰਜਾਬ ਦੇ ਅੰਦਰ ਹਰ ਸਾਲ ਲੱਖਾਂ ਕਰੋੜਾਂ ਬੂਟੇ ਲਾ ਰਹੇ ਹਾਂ।
ਹੂੰ
ਸੋ ਮੇਰਾ ਇੱਕ ਯਤਨ ਇਹ ਹੁੰਦਾ ਕਿ ਨਾ ਕੇਵਲ ਬੂਟੇ ਲਾਏ ਜਾਣ ਬਲਕਿ ਉਹਨਾਂ ਦੀ ਪਰਵਰਿਸ਼ ਦਾ ਵੀ ਖਿਆਲ ਰੱਖਿਆ ਜਾਵੇ।
ਹੂੰ ਹਾਂ, ਮੇਨ ਸਵਾਲ ਕਿਉਂਕਿ ਉੱਥੇ ਹੀ ਖੜਾ ਹੁੰਦਾ ਹੈ, ਤਸਵੀਰਾਂ ਖਿਚਾ ਲਈਆਂ ਜਾਂਦੀਆਂ ਨੇ ਅਕਸਰ ਬੂਟੇ ਲਵਾ ਕੇ ਔਰ ਉਸ ਤੋਂ ਬਾਅਦ ਉਹਨਾਂ ਦਾ ਖਿਆਲ ਹੀ ਨਹੀਂ ਰੱਖਿਆ ਜਾਂਦਾ।
ਮੇਨ ਔਰ ਮੈਂ ਤੁਹਾਨੂੰ ਇਹ ਤੁਹਾਨੂੰ ਗੱਲ ਦੱਸਣ ਲੱਗਿਆ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੈਂ ਥੋੜੇ ਦਿਨ ਪਹਿਲਾਂ ਆਪਣੇ ਅਧਿਕਾਰੀ ਸਾਹਿਬਾਨਾਂ ਦੀ ਮੀਟਿੰਗ ਕੀਤੀ ਆ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਕੁਝ ਏਰੀਆ ਅਡਾਪਟ ਕਰਨੇ ਚਾਹੀਦੇ ਆ ਪੰਜਾਬ 'ਚ, ਇੱਕ ਏਰੀਆ ਮੈਨੂੰ ਵੀ ਦਿਓ ਤੇ ਮੇਰੀ ਮਤਲਬ ਸਮੂਹਕ ਕਾਜ ਹੋਵੇ ਤੇ ਪਰਸਨਲ ਲਾਇਬਿਲਿਟੀ, ਤੇ ਅਸੀਂ ਜਾ ਕੇ ਉੱਥੇ ਤੁਹਾਨੂੰ ਪੁੱਛ ਸਕੀਏ ਵੀ ਤੇਰੇ ਕੋਲ ਫਲਾਣਾ ਏਰੀਆ ਦੱਸ, ਉੱਥੇ ਕੀ ਸਥਿਤੀ ਹੈ, ਕਿਸੇ ਹਾਈਵੇ ਦਾ ਸਵਾਲ ਆ ਜਾਂ ਕਿਸੇ ਬੀੜ ਦਾ ਸਵਾਲ ਆ ਜਾਂ ਕਿਤੇ ਜੂਹ ਦਾ ਸਵਾਲ ਹੈਗਾ।
ਹੂੰ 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 ਹੂੰ
ਤੇ ਮੈਂ ਵੀ ਪਠਾਨਕੋਟ ਟੂ ਅੰਮ੍ਰਿਤਸਰ ਹਾਈਵੇ ਆਪਣੇ ਕੋਲ ਲਿਆ ਵੀ ਉੱਥੇ ਮੈਂ ਦੇਖਾਂਗਾ।
ਹੂੰ
ਅਸੀਂ ਚਾਹੁੰਦੇ ਹਾਂ ਵੀ ਗ੍ਰੀਨਰੀ, ਦੇਖੋ ਕਰੋਨਾ ਨੇ ਸਾਨੂੰ ਸਬਕ ਸਿਖਾਤਾ।
ਹੂੰ
ਅਸੀਂ ਕਰੋਨਾ ਕਾਲ ਦੇ ਦੌਰਾਨ ਆਕਸੀਜਨ ਨਾਲ ਜੂਝਦੇ ਤੇ ਮੌਤ ਚ ਮੂੰਹ ਜਾਂਦੇ ਆਪਣੇ ਲੋਕ ਦੇਖੇ ਆ।
ਹੂੰ ਹੂੰ ਹੂੰ
ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨੂੰ ਗ੍ਰੀਨਰੀ ਦੇ ਪੱਖ ਤੋਂ ਵੀ ਡਿਵੈਲਪ ਕੀਤਾ ਜਾਵੇ। ਸੋ ਇਹਨਾਂ ਦਿਨਾਂ ਦੇ ਅੰਦਰ ਜਿੱਥੇ ਪਲਾਂਟੇਸ਼ਨ ਹੋ ਰਹੀ ਆ, ਉੱਥੇ ਅਸੀਂ ਫੋਰੈਸਟ ਦੇ ਅੰਦਰਲਾ ਜਿਹੜਾ ਲੋਕਾਂ ਦੀਆਂ ਧੁਖਦੀਆਂ ਗੱਲਾਂ ਸੀਗੀਆਂ, ਇੱਕ ਤੇ ਇੱਥੇ ਕਈ ਕਈ ਮਹੀਨੇ ਮਤਲਬ ਸੈਲਰੀ ਨਹੀਂ ਸੀ ਮਿਲਦੀ, ਖਾਸ ਕਰਕੇ ਸਾਡੇ ਕੱਚੇ ਮੁਲਾਜ਼ਮਾਂ ਨੂੰ, ਤੇ ਅਸੀਂ ਹਰ ਮਹੀਨੇ ਦੀ 7 ਤਰੀਕ ਨੂੰ ਉਹਨਾਂ ਦੀ ਸੈਲਰੀ ਉਹਨਾਂ ਦੇ ਖਾਤਿਆਂ 'ਚ ਪਾ ਰਹੇ ਹਾਂ।
ਹੂੰ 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 ਹੂੰ
ਦੂਸਰਾ ਮੈਂ ਇੱਕ ਤੁਹਾਡੇ ਨਾਲ ਹੀ ਦੱਸ ਰਿਹਾ ਕਿ ਪੰਜਾਬ ਦੇ ਅੰਦਰ ਅਸੀਂ ਦੋ ਯੋਜਨਾਵਾਂ ਸ਼ੁਰੂ ਕੀਤੀਆਂ ਨੇ ਫੋਰੈਸਟ ਦੇ ਵਿੱਚ।
ਹੂੰ
ਇੱਕ ਤੇ ਪੰਜਾਬ ਪਹਿਲਾ ਰਾਜ ਬਣ ਗਿਆ ਹਿੰਦੁਸਤਾਨ ਦਾ ਜਿੱਥੇ ਨਰਸਰੀਆਂ ਦੇ ਅੰਦਰ ਟਾਇਲਟ ਦੀ ਵਿਵਸਥਾ ਕੀਤੀ ਹੈ।
ਅੱਛਾ।
ਸਾਡੀ ਸਰਕਾਰ ਤੋਂ ਪਹਿਲਾਂ ਕੋਈ ਵਿਵਸਥਾ ਨਹੀਂ ਸੀਗੀ।
ਹੂੰ
ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ, ਕੁੜੀਆਂ, ਧੀਆਂ, ਭੈਣਾਂ ਉੱਥੇ ਕੰਮ ਕਰਦੀਆਂ ਨੇ, ਉਹਨਾਂ ਲਈ ਤੁਸੀਂ ਜਾਣਦੇ ਹੋ ਵੀ ਕਿੱਡੀ ਸਥਿਤੀ ਹੋਊਗੀ।
ਹੂੰ ਹੂੰ ਅੱਛਾ, ਮੈਂ ਸੌਰੀ ਵਿੱਚ ਇੰਟਰਰਪਟ ਕਰ ਰਿਹਾ, ਪਰ ਜੰਗਲਾਤ ਮਹਿਕਮੇ ਨੂੰ ਲੈ ਕੇ ਕਈ ਸਾਰੇ ਘੁਟਾਲੇ ਪਿਛਲੀਆਂ ਸਰਕਾਰਾਂ ਵਿੱਚ ਵੀ ਹੁੰਦੇ ਰਹੇ। ਬੂਟੇ ਦੀ ਖਰੀਦ ਫਰੋਖਤ, ਪਰ ਬੂਟਾ 5 ਰੁਪਏ, 2 ਰੁਪਏ, 3 ਰੁਪਏ, ਉਸ ਹਿਸਾਬ ਨਾਲ ਕਮਿਸ਼ਨ ਵੀ ਹੁੰਦਾ ਰਿਹਾ।
ਜੀ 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 ਜੀ
ਇਸ ਨੂੰ ਚਰਚਾਵਾਂ ਤਾਂ ਬਹੁਤ ਹੋਈਆਂ ਉਸ ਤੇ, ਸਟ੍ਰੀਮਲਾਈਨ ਕਰਨ ਦੇ ਲਈ ਕੀ ਸਟੈਪ ਚੱਕਿਆ ਗਿਆ?
ਜੀ ਜੀ ਮੈਂ ਇੱਕ ਗੱਲ ਇਹਦੇ ਨਾਲ ਹੋਰ ਜੋੜ ਦਿੰਦਾ, ਬੂਟਿਆਂ ਦੀ ਖਰੀਦ ਨਾਲ, ਕੱਟਣ ਨਾਲ ਤੇ ਉਹ ਸਲੈਬ ਬਣੇ ਆ, ਇੱਥੇ ਬਦਲੀਆਂ ਦੇ ਨਾਲ ਵੀ ਸਲੈਬ ਬਣੇ ਸੀਗੇ ਵੀ ਹਿੱਲ ਸਟੇਸ਼ਨ ਦੇ ਅੰਦਰ DFO ਲੱਗਣਾ ਤੇ ਕਿੰਨੇ ਥੱਲੇ ਲੱਗਣਾ ਤੇ ਕਿੰਨੇ, ਬਹੁਤ ਕੁਝ ਸੀਗਾ ਇੱਥੇ।
ਹੂੰ ਹੂੰ ਅੱਛਾ। ਹੂੰ ਹੂੰ ਹੂੰ
ਸੋ ਮੈਂ ਇਹ ਗੱਲ ਕਹਿ ਸਕਦਾ ਕਿ ਇਸ ਵੇਲੇ ਸਭ ਤੋਂ ਪਹਿਲਾਂ ਅਸੀਂ ਫੈਸਲਾ ਕੀਤਾ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਬੂਟੇ ਆ ਉਹ ਪ੍ਰਾਈਵੇਟ ਨਰਸਰੀਆਂ ਤੋਂ ਲੈ ਜਾਂਦੇ ਸੀਗੇ, ਜਿੱਥੇ ਗੜਬੜ ਹੁੰਦੀ ਹੈ।
ਹੂੰ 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 ਹੂੰ
ਸੋ ਹੁਣ ਪਿਛਲੇ 1.5 ਸਾਲ ਤੋਂ ਇੱਕ ਵੀ ਬੂਟਾ ਅਸੀਂ ਪ੍ਰਾਈਵੇਟ ਨਰਸਰੀ ਤੋਂ ਨਹੀਂ ਲੈ ਰਹੇ, ਸਾਰੇ ਹੀ ਬੂਟੇ ਆਪਣੀਆਂ ਸਰਕਾਰੀ ਨਰਸਰੀਆਂ ਤੋਂ ਲਾ ਰਹੇ ਅਸੀਂ ਲੈ।
ਹੂੰ
ਇੱਕ ਤਾਂ ਗੱਲ ਅਸੀਂ ਉਹ ਬਾਹਰਲਾ ਕੰਮ ਮੁਕਾਤਾ। ਸੋ ਟਾਇਲਟ ਦੀ ਮੈਂ ਜ਼ਿਕਰ ਕੀਤਾ ਵੀ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਜਿੱਥੇ ਇਸ ਵੇਲੇ 100 ਨਰਸਰੀਆਂ ਸਾਡੀਆਂ ਟਾਇਲਟ ਬਣ ਚੁੱਕੀਆਂ ਨੇ, 80 ਹੋਰ ਬਣਾਉਣ ਲਈ ਅਸੀਂ ਜਾ ਰਹੇ ਹਾਂ।
ਹੂੰ ਜੀ। ਹੂੰ
ਸੋ ਇਹਦੇ ਨਾਲ ਨਾਲ ਅਸੀਂ ਮਤਲਬ ਬਠਿੰਡੇ ਦੇ ਅੰਦਰ 4 ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਆ ਫੋਰੈਸਟ ਦੇ ਅੰਦਰ।
ਹੂੰ
ਅਸੀਂ ਜਿਹੜੇ ਕ੍ਰੇਟ ਬਣਦੇ ਆ, ਥੱਲੇ ਰੱਖੇ ਜਾਂਦੇ ਆ
ਮੰਡੀਆਂ ਦੇ ਵਿੱਚ ਜਿਹੜੇ। ਹੂੰ ਹੂੰ
ਮੰਡੀਆਂ ਦੇ ਅੰਦਰ, ਕ੍ਰੇਟ ਦਾ ਉੱਥੇ ਪ੍ਰੋਜੈਕਟ ਸ਼ੁਰੂ ਕੀਤਾ ਸੀ।
ਹੂੰ
ਫੈਂਸਿੰਗ ਪੋਲ ਜਿਹੜੇ ਬਾਹਰੋਂ ਲੈਂਦੇ ਸੀਗੇ, ਉਹ ਹੁਣ ਅਸੀਂ ਆਪ ਬਣਾ ਰਹੇ ਹਾਂ।
ਹੂੰ ਹੂੰ ਹੂੰ
ਵਰਮੀ ਕੰਪੋਸਟ ਜਿਹੜੀ ਅਕਸਰ ਅਸੀਂ ਵਰਤਦੇ ਹਾਂ ਆਪਣੀ ਪਲਾਂਟੇਸ਼ਨ ਦੇ ਅੰਦਰ, ਉਹ ਅਸੀਂ ਬਣਾ ਰਹੇ ਹਾਂ।
ਹੂੰ ਜੀ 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 ਹੂੰ
ਸੋ ਮਤਲਬ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਨੇ, ਉਹ ਅਸੀਂ ਹੁਣ ਸਰਕਾਰ ਟੂ ਸਰਕਾਰ ਹੀ ਬਿਜ਼ਨਸ ਹੋ ਰਿਹਾ।
ਹੂੰ ਹੂੰ
ਔਰ ਮੈਨੂੰ ਇਹ ਗੱਲ ਕਹਿਣ 'ਚ ਖੁਸ਼ੀ ਹੈ ਵੀ ਅਸੀਂ ਇਸ ਸਾਲ ਦੇ ਦੌਰਾਨ 23-24 'ਚ 43 ਕਰੋੜ ਰੁਪਈਆ ਅਸੀਂ ਕਮਾਇਆ ਇਹਦੇ ਵਿੱਚੋਂ, ਜਿਹੜਾ ਡਿਪਾਰਟਮੈਂਟ ਨੂੰ ਬੈਨੀਫਿਟ ਹੋਇਆ।
ਹੂੰ ਹੂੰ ਹੂੰ
ਸੋ ਲਗਾਤਾਰ ਨਵੀਆਂ ਗੱਲਾਂ ਤੇ ਅਸੀਂ ਮਤਲਬ ਵਰਕ ਕਰ ਰਹੇ ਹਾਂ। ਸੋ ਫੋਰੈਸਟ ਨੂੰ ਨਾਟ ਏ ਸਿੰਗਲ, ਮੈਂ ਕੋਈ ਫੋਰੈਸਟ ਵੱਲੋਂ ਕਹਿ ਰਿਹਾ, ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਪੰਜਾਬ ਦੀਆਂ ਰਵਾਇਤਾਂ ਵੀ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ 400-500 ਸਾਲ ਪਹਿਲਾਂ ਵਾਤਾਵਰਨ ਨੂੰ ਲੈ ਕੇ, ਜਦੋਂ ਨਾ ਚਿਮਨੀਆਂ ਸਨ, ਨਾ ਉਦੋਂ ਟਰਾਂਸਪੋਰਟ ਸੀਗੀ, ਨਾ ਭੱਠੇ ਸੀਗੇ, ਤੇ ਅੱਜ ਦੇ ਬਹੁਤ ਕੁਝ ਹੈਗਾ ਆ।
ਹੂੰ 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 ਹੂੰ
ਅੱਜ ਚੁਣੌਤੀ ਉਹਦੇ ਨਾਲੋਂ ਵੀ ਵੱਡੀ ਹੈ। ਸੋ ਸਾਨੂੰ ਪੰਜਾਬ ਦੇ ਲੋਕਾਂ ਨੂੰ ਫੋਰੈਸਟ ਨੂੰ
ਬਿਲਕੁਲ।
ਜੀ।
ਆਪਣੇ ਜੀਵਨ ਦਾ ਪਾਰਟ ਬਣਾਉਣਾ ਚਾਹੀਦਾ। ਤੇ ਮੈਂ ਤੁਹਾਡੇ ਮੰਚ ਤੋਂ ਬੇਨਤੀ ਕਰਾਂਗਾ ਵੀ ਆਪਣੇ ਘਰਾਂ 'ਚ, ਆਪਣੇ ਆਲੇ ਦੁਆਲੇ ਤੁਸੀਂ ਜਿੱਥੇ ਵੀ ਬੂਟੇ ਲਾਣਾ ਚਾਹੁੰਦੇ ਹੋ, ਫੋਰੈਸਟ ਦੇ ਅਧਿਕਾਰੀਆਂ ਨਾਲ ਮਿਲ ਕੇ ਹਜ਼ਾਰਾਂ ਬੂਟੇ, ਸੈਂਕੜੇ ਬੂਟੇ ਅਸੀਂ ਪ੍ਰੋਵਾਈਡ ਕਰਾਵਾਂਗੇ।
ਹੂੰ ਹੂੰ ਹੂੰ
ਸੋ ਇਹ ਸਾਡੀ ਮਦਦ ਵੀ ਕੀਤੀ ਜਾਵੇ। ਅਸੀਂ ਫੋਰੈਸਟ ਨੂੰ ਲੈ ਕੇ ਕਾਫੀ ਪਲਾਨ ਜਿਹੜੇ ਕੀਤੇ ਆ, ਗੁਰੂ ਨਾਨਕ ਬਗੀਚੀਆਂ ਬਣਾਈਆਂ ਜਾ ਰਹੀਆਂ ਨੇ ਪੰਜਾਬ ਦੇ ਅੰਦਰ, ਨਗਰ ਵਣ ਬਣਾਏ ਜਾ ਰਹੇ ਆ।
ਹੂੰ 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 ਹੂੰ
ਇਸ ਸਮੇਂ ਦੇ ਦੌਰਾਨ ਅਸੀਂ ਲਗਭਗ 100 ਗੁਰੂ ਨਾਨਕ ਬਗੀਚੀ ਬਣਾਈ ਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ।
ਹੂੰ ਹੂੰ
25 ਨਗਰ ਵਣ ਪੰਜਾਬ ਦੇ ਵਿੱਚ ਬਣਾਏ ਆ, ਜਿਨ੍ਹਾਂ ਦੇ ਅੰਦਰ ਮਤਲਬ ਉਹ ਪਲਾਂਟੇਸ਼ਨ ਦੇ ਨਾਲ ਨਾਲ ਕੁਝ ਗਜ਼ੀਬੋ ਬਣਦੇ ਆ, ਕੁਝ ਲੋਕਾਂ ਦੇ ਸੈਰ ਸਪਾਟੇ ਦੇ ਰੂਪ ਦੇ ਵਿੱਚ ਵੀ।
ਹੂੰ ਹੂੰ ਮੈਂ ਉਸੇ ਤੇ ਆ ਰਿਹਾ ਸੀਗਾ।
ਜੀ ਜੀ
ਵਾਈਲਡ ਲਾਈਫ ਨੂੰ ਲੈ ਕੇ ਜਦੋਂ ਸਵਾਲ ਉੱਠਦਾ, ਹਾਲ ਫਿਲਹਾਲ ਦੇ ਵਿੱਚ ਇੱਕ ਤਸਵੀਰਾਂ ਬੜੀ ਵਾਇਰਲ ਹੋਈਆਂ, ਲੁਧਿਆਣੇ ਦੇ ਲੋਕ ਕਹਿਣ ਲੱਗੇ ਵੀ ਵਾਈਲਡ ਲਾਈਫ ਤਾਂ ਨਿਕਲ ਕੇ ਸਾਡੀਆਂ ਸੜਕਾਂ ਤੇ ਆ ਗਈ, ਤੇਂਦੂਆ ਉੱਥੇ ਖੁੱਲ੍ਹੇਆਮ ਘੁੰਮਦਾ ਨਜ਼ਰ ਆਇਆ, ਲੋਕ ਡਰ ਵੀ ਗਏ, ਕਈ ਤਸਵੀਰਾਂ ਵਾਇਰਲ ਹੋਈਆਂ।
ਅੱਜ ਕੱਲ੍ਹ ਫਿਲੌਰ ਦੇ ਵਿੱਚ ਹੈ, ਕਿਉਂਕਿ ਉਹ ਲੁਧਿਆਣਾ ਤੋਂ ਅੱਗੇ ਸਮਰਾਲੇ ਗਿਆ, ਹੁਣ ਫਿਲੌਰ ਦੇ ਵਿੱਚ।
ਤੇ ਅੱਜ ਕੱਲ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਪਰ ਇਹਦੇ ਨਾਲ ਹੀ ਜੁੜਿਆ ਜਿਹੜਾ ਸਵਾਲ ਹੈ kataruchak ਸਾਹਿਬ, ਲੋਕ ਇਹ ਵੀ ਪੁੱਛਦੇ ਨੇ ਕਿ ਅਸੀਂ ਵਾਈਲਡ ਲਾਈਫ ਵੇਖਣ ਜਾ ਸਕੀਏ, ਇਸ ਤਰੀਕੇ ਦਾ ਕੋਈ ਅਰੇਂਜਮੈਂਟ ਤੁਸੀਂ ਕਰ ਰਹੇ ਹੋ?
ਹਾਂ ਜੀ ਬਿਲਕੁਲ।
ਹੂੰ
ਮੈਂ ਤੁਹਾਡੇ ਮੰਚ ਦੇ ਰਾਹੀਂ ਤੁਹਾਨੂੰ ਵੀ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਾਂਗਾ ਵੀ ਸਾਡਾ ਜਿਹੜਾ ਸਤਵੀਰ ਜੂ ਹੈ ਉਹਨੂੰ ਜ਼ਰੂਰ ਦੇਖਿਆ ਜਾਵੇ।
ਹੂੰ ਹੂੰ ਹੂੰ
ਇਹਨਾਂ ਦਿਨਾਂ ਦੇ ਦੌਰਾਨ ਅਸੀਂ ਉੱਥੇ ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ ਕੀਤੀ ਹੈ।
ਹੂੰ
ਉੱਥੇ ਅਸੀਂ ਹੁਣੇ ਟੋਏ ਟ੍ਰੇਨ ਜਿਹੜੀ ਆ ਉਹ ਸ਼ੁਰੂ ਕੀਤੀ ਹੈ, ਕਾਫੀ ਵੱਡੀ।
ਹੂੰ ਹੂੰ ਹੂੰ
ਔਰ ਪੰਜਾਬ ਦੇ ਅੰਦਰ ICU ਪਹਿਲਾ ਸਤਵੀਰ ਜੂ ਹੈ ਜਿੱਥੇ ਬਣਿਆ।
ਹੂੰ ਹੂੰ
ਜਾਨਵਰ ਇੰਜਰਡ ਹੁੰਦੇ ਆ, ਉਹਨਾਂ ਨੂੰ ਉੱਦਾਂ ਟ੍ਰੀਟ ਕੀਤਾ ਜਾਂਦਾ ਜਿੱਦਾਂ ਜਾਨਵਰ ਹੈ, ਉਹਨਾਂ 'ਚ ਵੀ ਜਾਨ ਹੈ।
ਹੂੰ ਹੂੰ ਹੂੰ
ਤੇ ਉਹਨਾਂ ਲਈ ਬਹੁਤ ਸ਼ਾਨਦਾਰ ਅਸੀਂ ਜਿਹੜਾ ICU ਸਤਵੀਰ ਦੇ ਅੰਦਰ ਬਣਾਇਆ।
ਜੀ।
ਸੋ ਇਹਦੇ ਨਾਲ ਦੀ ਨਾਲ ਮੈਂ ਬੇਨਤੀ ਕਰਾਂਗਾ ਵੀ ਜਿਹੜਾ ਸਾਡਾ ਪਠਾਨਕੋਟ ਦੇ ਅੰਦਰ ਚਮਰੋੜ ਹੈ, ਬੇਸਿਕਲੀ ਨਾਂ ਚਮਰੋੜ ਆ, ਪਰ ਅੱਜ ਕੱਲ੍ਹ ਉਹਨੂੰ ਮਿੰਨੀ ਗੋਆ ਵੀ ਕਿਹਾ ਜਾਂਦਾ।
ਹੂੰ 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 ਹੂੰ
ਔਰ ਜਿੱਥੇ ਅਸੀਂ ਫੋਰੈਸਟ ਦੀਆਂ ਹਟਸ ਵੀ ਬਣਾਈਆਂ ਨੇ।
ਹੂੰ
ਔਰ ਮੈਂ ਪੰਜਾਬ ਦੇ ਲੋਕਾਂ ਨੂੰ ਸੱਦਾ ਦੇ ਰਿਹਾ ਵੀ ਇੱਕ ਵਾਰ ਫੀਲਿੰਗ ਲਵੋ ਜਾ ਕੇ ਉੱਥੇ, ਤੁਹਾਨੂੰ ਇਹ ਮਹਿਸੂਸ ਹੀ ਨਹੀਂ ਹੋਏਗਾ, ਤੁਸੀਂ ਸੋਚੋਗੇ ਵੀ ਪੰਜਾਬ 'ਚ ਹੈ ਕਿ ਜਾਂ ਕਿਤੇ ਬਾਹਰ ਹੈ।
ਹੂੰ ਹੂੰ
ਜਿੱਥੇ ਬਹੁਤ ਸ਼ਾਨਦਾਰ ਝੀਲ ਹੈ ਔਰ ਉੱਥੇ ਬੋਟਿੰਗ ਦਾ ਸਿਸਟਮ ਸ਼ੁਰੂ ਕੀਤਾ।
ਹੋਰ ਕਾਫੀ ਕੁਝ ਉੱਥੇ ਹੋ ਰਿਹਾ। ਲਾਸਟ ਟਾਈਮ ਉੱਥੇ ਜਿਹੜੀਆਂ ਵਾਟਰ ਸਪੋਰਟਸ ਦੀਆਂ ਪੰਜਾਬ ਪੱਧਰ ਦੀਆਂ ਮਤਲਬ ਖੇਡਾਂ ਵੀ ਹੋਈਆਂ ਨੇ।
ਹੂੰ ਹੂੰ
ਸੋ ਕਾਫੀ ਕੁਝ ਪੰਜਾਬ ਦੇ ਅੰਦਰ, ਇੱਧਰ ਚੌਹਾਲ ਡੈਮ ਹੈ ਸਾਡੇ ਕੋਲ ਹੁਸ਼ਿਆਰਪੁਰ ਦੇ ਉੱਪਰਲੇ ਪਾਸੇ।
ਹੂੰ ਹੂੰ
ਤੋਂ ਮੈਂ ਜ਼ਰੂਰ ਬੇਨਤੀ ਕਰਾਂਗਾ ਪੰਜਾਬ ਦੇ ਲੋਕਾਂ ਨੂੰ, ਚਾਹੇ ਉਹ ਸਤਵੀਰ 'ਚ ਜਾਣਾ ਚਾਹਣ, ਬਹੁਤ ਨਾਰਮਲ ਜਿਹੀ ਉੱਥੇ ਟਿਕਟ ਹੈਗੀ ਹੈ।
ਹੂੰ ਯਾਨੀ ਤੁਹਾਡਾ ਸੱਦਾ ਇਹ ਹੈ ਵੀ ਹਿਮਾਚਲ ਜਾਣ ਦੀ ਵੀ ਇੰਨੀ ਲੋੜ ਨਹੀਂ ਹੈਗੀ, ਤੁਸੀਂ ਇੱਕ ਵਾਰ ਪੰਜਾਬ ਦਾ ਬਾਰਡਰ ਏਰੀਆ ਹੀ ਦੇਖ ਲਓ।
ਲਾਜ਼ਮੀ ਲਾਜ਼ਮੀ, ਔਰ ਮੈਨੂੰ ਲੱਗਦਾ ਵੀ ਤੁਸੀਂ ਗੁੱਡ ਫੀਲ ਕਰੋਗੇ ਚਮਰੋੜ।
ਹੂੰ।